ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿੱਥੇ ਹੁਣੇ-ਹੁਣੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਹੋਰਾਂ ਨੇ ਮੌਸਮ ਬਾਬਤ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ ਗਿੱਲ ਹੋਰਾਂ ਨੇ ਦੱਸਿਆ ਕਿ ਅਗਸਤ ਮਹੀਨੇ ਦੇ ਸ਼ੁਰੂਆਤੀ ਦੌਰ 'ਚ ਮੌਨਸੂਨ ਨੇ ਦਸਤਕ ਦਿੱਤੀ ਹੈ ਜਿਸ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ ਪਰ ਉਧਰ ਪਹਾੜੀ ਇਲਾਕਾ ਹਿਮਾਚਲ 'ਚ ਬੱਦਲ ਫੱਟ ਰਹੇ ਨੇ ਜ਼ਿਆਦਾ ਪਾਣੀ ਹੋਣ ਕਾਰਨ ਤਬਾਹੀ ਮੱਚੀ ਹੋਈ ਹੈ ਜਿਸ ਦੇ ਚੱਲਦਿਆਂ ਇਹੀ ਕਿਆਸ ਲਗਾਏ ਜਾ ਰਹੇ ਹਨ ਕਿ ਹਿਮਾਚਲ ਦਾ ਪਾਣੀ ਪੰਜਾਬ ਦੇ ਵਿੱਚ ਆ ਸਕਦਾ ਹੈ ਜਿਸ ਦੇ ਨਾਲ ਪੰਜਾਬ 'ਚ ਸਥਿਤੀ ਵਿਗੜ ਸਕਦੀ ਹੈ ਸੋ ਉਸ ਤੋਂ ਪਹਿਲਾਂ ਡਾਕਟਰ ਗਿੱਲ ਹੋਰਾ ਨੇ ਚਿੰਤਾ ਜ਼ਾਹਿਰ ਕਰਦਿਆਂ ਪੰਜਾਬ ਦੇ ਲੋਕਾਂ ਨੂੰ ਅਗਾਹ ਕੀਤਾ ਹੈ ਅਤੇ ਧਿਆਨ ਦੇਣ ਦੀ ਸਲਾਹ ਦਿੱਤੀ ਹੈ ਅੱਗੇ ਸੁਣੋ ਗਿੱਲ ਹੋਰਾ ਦੇ ਜ਼ੁਬਾਨੀ ਹਾਂਜੀ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਜੁਲਾਈ ਦੇ ਵਿੱਚ ਸਾਡੇ ਕੋਲ ਕਾਫੀ ਡੈਫਿਸਿਟ ਰਿਹਾ ਮੌਨਸੂਨ ਦਾ ਅਗਸਤੇ ਨਾਲ ਸੱਡਾ ਜਦੋਂ ਹੀ ਅਗਸਤ ਦਾ ਸ਼ੁਰੂ ਹੋਇਆ ਮਨ ਤਾਂ ਕਾਫੀ ਅੱਛੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਸੋ ਜੁਲਾਈ ਦਾ ਡੈਫਿਸਿਟ ਕਾਫੀ ਜ਼ਿਆਦਾ ਰਿਹਾ ਨੀਅਰਬਾਡ 40% ਸਾਡੇ ਕੋਲ ਡੈਫਿਸਿਟ ਰਿਹਾ ਪੰਜਾਬ ਦੇ ਵਿੱਚ ਬਟ ਹੁਣ ਜਿਸ ਤਰ੍ਹਾਂ ਲੱਗ ਰਿਹਾ ਸੀ ਕਿ ਮੌਨਸੂਨ ਅਲਰੀ ਰਵਾਈਵ ਕਰ ਰਹੀ ਹੈ ਉਹਦੇ ਮੱਦੇਨਜ਼ਰ ਪਹਿਲੀ ਨੂੰ ਅਸੀਂ ਬਹੁਤ ਅੱਛੀ ਪੰਜਾਬ ਦੇ ਵਿੱਚ ਬਾਰਿਸ਼ ਦੇਖੀ ਹੈ ਬਟ ਹੁਣ ਥੋੜਾ ਜਿਹਾ ਸਕੈਟਰਡ ਜੀ ਰੇਨਫਾਲ ਦੇ ਚਾਂਸਸ ਨੇ ਆਪਾਂ ਅ ਦੋ ਤਿੰਨ ਦਿਨ ਇਸ ਤਰ੍ਹਾਂ ਹੀ ਆ ਕਿਤੇ ਕਿਤੇ ਟੁੱਟਵੀਂ ਜਿਹੜੀ ਬਾਰਿਸ਼ ਆ ਹੋ ਸਕਦੀ ਹੈ ਜਿਸ ਤਰ੍ਹਾਂ ਕੀ ਟੈਂਪਰੇਚਰਸ ਆਪਾਂ ਦੇਖਿਆ ਕਿ ਪਹਿਲਾਂ ਕਾਫੀ ਜ਼ਿਆਦਾ ਹਾਈਕ ਕਰ ਗਏ ਸੀਗੇ ਤਾਂ ਹੁਣ ਜਿਵੇਂ 36 37 ਤੱਕ ਦਿਨ ਦਾ ਜਿਹੜਾ ਤਾਪਮਨ ਉਹ ਚਲਾ ਗਿਆ ਸੀ ਤੇ 31 ਤੱਕ ਜਿਹੜਾ ਰਾਤ ਦਾ ਤਾਪਮਨ ਵਧਿਆ ਸੀ ਪਰ ਹੁਣ ਕੱਲ ਦੀ ਬਾਰਿਸ਼ ਦੇ ਨਾਲ ਪੰਜਾਬ ਦੇ ਵਿੱਚ ਕਾਫੀ ਰੀਲੀਫ ਮਿਲਿਆ ਇਸ ਗਰਮੀ ਤੋਂ ਤੇ ਜਿਹੜੇ ਸਾਰੇ ਦੋਨੋਂ ਟੈਂਪਰੇਚਰਸ ਨੇ ਉਹ ਫਾਲ ਕੀਤੇ ਹੈ ਹਾਂ ਹੁਣ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਉਹ 30 ਡਿਗਰੀ ਰਿਕਾਰਡ ਹੋ ਰਿਹਾ ਤੇ ਜਿਹੜਾ ਰਾਤ ਦਾ ਤਾਂ ਆਪਣਾ ਉਹ 26 ਤੱਕ ਰਿਕਾਰਡ ਹੋ ਰਿਹਾ ਪਰ ਹਿਊਮਿਡਿਟੀ ਲੈਵਲ ਇਹਦੇ ਨਾਲ ਕਾਫੀ ਵੱਧ ਗਿਆ ਕਿਉਂਕਿ ਦਿਨ ਦੀ ਜਿਹੜੀ ਨਮੀ ਆ ਉਹ ਵੀ 80% ਤੱਕ ਜਿਹੜੀ ਇਹੋ ਸੀ ਰਿਕਾਰਡ ਕੀਤੀ ਹੈ ਸੋ ਇਸੇ ਕਰਕੇ ਸਾਨੂੰ ਥੋੜਾ ਜਿਹਾ ਅਨਕੰਫਰਟੇਬਲ ਵੀ ਲੱਗ ਰਿਹਾ ਪਰ ਹੁਣ ਜਿਹੜਾ ਹਲੇ ਹਲੇ ਵੈਦਰ ਇੱਕ ਦੋ ਦਿਨ ਥੋੜਾ ਠੀਕ ਰਹੇਗਾ ਕਿਉਂਕਿ ਜਿਹੜਾ ਟੈਂਪਰੇਚਰਸ ਨੇ ਉਹ ਗ੍ਰੈਜੂਲੀ ਰਾਈਜ਼ ਕਰਨਗੇ ਤੇ ਪਰ ਇਹ ਹੈ ਕਿ ਵੀ ਹਲੇ بارش ਜਿਹੜੀ ਆ ਟੁੱਟ ਵੀ ਰਹੇਗੀ ਸਾਰੇ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਥੋੜਾ ਹਫ਼ਤੇ ਇੱਕ ਬਾਅਦ ਫੇਰ ਸਾਨੂੰ ਰੀਲੀਫ ਮਿਲਣ ਦੇ ਚਾਂਸਸ ਨੇ ਨੀਅਰਬਾਡ 7 8 ਅਗਸਤ ਨੂੰ ਦੁਬਾਰਾ ਜਿਹੜੀ ਹੈ بارش ਦੀ ਸੰਭਾਵਨਾ ਦਰਸਾਈ ਜਾ ਰਹੀ ਹੈ ਮੈਮ ਲੱਗਦਾ ਜੀ ਆਮ ਤੌਰ ਤੇ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਦੇਖਣ ਨੂੰ ਮਿਲਿਆ ਮਾਸਮੇ ਦੇ ਵਿੱਚ ਆ بارش ਹੁੰਦੀ ਹੈ ਪਰ ਇਥੇ ਇਸ ਲਈ ਕਿਰਨਾਂ ਪੰਜਾਬ ਦੇ ਵਿੱਚ ਕੋਈ ਖਾਸਤਾ ਕੋਈ ਨਹੀਂ ਹੈ ਹਾਂਜੀ ਹਿਮਾਚਲ ਦੇ ਵਿੱਚ ਜਿਸ ਤਰ੍ਹਾਂ Shimla ਦੇ ਵਿੱਚ ਵੀ ਕਾਫੀ orange alert ਜਿਹੜਾ ਉਹ ਜਾਰੀ ਕੀਤਾ ਗਿਆ ਹੈ ਕਿਉਂਕਿ ਉਧਰ ਜਿਹੜਾ ਸਿਸਟਮ ਹੈ ਇੱਕ ਬਹੁਤ ਜ਼ਿਆਦਾ ਡੈਂਸ ਸਿਸਟਮ ਬਣ ਚੁੱਕਾ इवन ਤੁਸੀਂ ਦੇਖਿਆ Rajasthan ਦੇ ਵਿੱਚ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸੋ ਪੰਜਾਬ ਦੇ ਵਾਲੇ ਦੋ ਵਾਲੇ ਜਿਹੜੀ ਹੈ ਉਹ ਬਾਰਿਸ਼ ਕਾਫੀ ਜ਼ਿਆਦਾ ਹੈਗੀ ਹੈ ਕਿਉਂਕਿ alert ਵੀ ਜਾਰੀ ਕੀਤੇ ਜਾ ਰਹੇ ਹੈ ਸੋ ਸਾਨੂੰ ਹਰ ਪੱਖੋਂ ਜਿਹੜਾ alert ਜਰੂਰ ਰਹਿਣ ਦੀ ਲੋੜ ਹੈ ਬਟ ਇਹ ਹੈ ਕਿ ਪੰਜਾਬ ਦੇ ਵੀ ਸਪੈਸੀਫਿਕਲੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੇ ਸਿਸਟਮ ਹੈ ਨਾ ਸਿਸਟਮ ਇੰਨਾ ਸਟਰੋਂਗ ਬਣਿਆ ਹੋਵੇ ਜਿਹਦੇ ਨਾਲ ਹੈਵੀ ਰੇਨਫਾਲ ਦੇ ਚਾਂਸਸ ਹੋਣ ਪਰ ਫਿਰ ਵੀ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਉਹਦਾ ਕੁਝ ਅਸਰ ਪੰਜਾਬ ਦੇ ਵਿੱਚ ਆ ਸਕਦਾ ਹੈ ਸੋ ਕਿਉਂਕਿ ਜਿਹੜਾ ਪਾਣੀ ਹੈ ਉਹਦਾ ਫਲੋ ਜਿਹੜਾ ਹੈ ਉਹ ਕਿਸੇ ਪਾਸੇ ਨੂੰ ਵੀ ਮੂਵ ਕਰ ਸਕਦਾ ਤਾਂ ਫਿਰ ਆਪਾਂ ਨੂੰ ਪੂਰੇ ਸਾਵਧਾਨੀਆਂ ਜ਼ਰੂਰ ਕਰਨੀਆਂ ਚਾਹੀਦੀਆਂ ਪਰ ਫਿਲਹਾਲ ਹਲੇ ਤੱਕ ਸਾਨੂੰ ਕੋਈ ਅਲਰਟ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਖਾਸ ਕਰਨਾ ਕਿਸਾਨਾਂ ਨੂੰ जिस ਤਰੀਕੇ ਨਾਲ ਅਪੀਆਈਆ ਕਿਉਂਕਿ ਅਲਰਟ ਤਾਂ ਕੀਤਾ ਨਹੀਂ ਗਿਆ ਆ ਦੇਖੋ ਕਿਸਾਨਾਂ ਨੂੰ ਆਪਣਾ ਜਿਸ ਤਰ੍ਹਾਂ ਕਿ ਅਸੀਂ ਐਡਵਾਈਸਰੀਸ਼ਨ ਕਰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਹਰ ਵੀਕ ਸਾਡੀ ਐਡਵਾਈਸਰੀ ਜਾਂਦੀ ਹੈ ਤਾਂ ਉਹਦੇ ਵਿੱਚ ਅਸੀਂ ਮੈਂਸ਼ਨ ਕਰ ਦਿੰਦੇ ਹਾਂ ਜਿਸ ਤਰ੍ਹਾਂ ਵੀ ਕੋਈ ਅਲਰਟ ਹੁੰਦਾ ਹੈ ਜਾਂ ਜਿਸ ਤਰ੍ਹਾਂ ਕਿਸੇ ਚੀਜ਼ ਦੀ ਕੋਈ ਵਾਰਨਿੰਗ ਹੁੰਦੀ ਹੈ ਸੋ ਅਕੋਰਡਿੰਗਲੀ ਉਹ ਨੂੰ ਜ਼ਰੂਰ ਫੋਲੋ ਕਰਨ ਉਹ ਜਿਹੜੀਆਂ ਪ੍ਰੈਕਟਿਸਿਸ ਨੇ ਕਿਉਂਕਿ ਜੇ بارش ਹਲੇ ਨਹੀਂ ਆਤਾ ਉਹ ਆਪਣੇ ਨੀਟ ਵੇਸਟ ਜਿਹੜੀ ਹੈ ਇਰੀਗੇਸ਼ਨ ਵਗੈਰਾ ਲਗਾ ਸਕਦੇ ਆ ਬਾਕੀ ਜੇ ਕੋਈ ਸਪਰੇ ਹੈ ਉਹ ਵੀ ਕੀਤੀ ਜਾ ਸਕਦੀ ਹੈ ਬਟ ਜਿਸ ਤਰ੍ਹਾਂ ਕਿ ਅਗਲੇ ਹਫਤੇ ਆਪਾਂ ਨੂੰ ਫੇਰ ਲੱਗ ਰਿਹਾ ਹੈਗਾ ਕਿ ਦੁਬਾਰਾ بارش ਜਿਹੜੀ ਹੈ ਹੋ ਸਕਦੀ ਹੈ ਮੌਨਸੂਨ ਦੀ ਗਾਈ ਹੋ ਸਕਦੀ ਹੈ ਸੋ ਉਦੋਂ ਫਿਰ ਅਸੀਂ ਉਸ ਸਾਬ ਦੇ ਨਾਲ ਡਵਾਈਸਰੀ ਇਸ਼ੂ ਕਰ ਸਕਦੇ ਹੈਗੇ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਜਿਹੜੇ ਆਪਣੇ ਕੀਤੀ ਤੰਦਿਆਂ ਮੌਸਮ ਨੂੰ ਧਿਆਨ ਚ ਰੱਖ ਕੇ ਉਲੀਕ ਦਿਓ ਬਾਕੀ ਜਿਵੇਂ ਜਿਵੇਂ ਕੋਈ ਇਨਸੈਕਟ ਪ੍ਰੈਸ ਦਾ ਅਟੈਕ ਆ ਰਿਹਾ ਜਾਂ ਕੋਈ ਬਿਮਾਰੀ ਆ ਰਹੀ ਹੈ ਉਹਨੂੰ ਵੀ ਜਰੂਰ ਆਪਣਾ ਲਗਾਤਾਰ ਨਿਰੀਖਣ ਕਰਕੇ ਉਹਦਾ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਉਹਦਾ ਇਲਾਜ ਕੀਤਾ ਜਾਵੇ ਦਿਨਾਲ ਵੀ ਹੁਮੇਂ ਦੀ ਜੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਆ ਦੇਖੋ ਹਾਂਜੀ ਕਿਉਂਕਿ ਹਲੇ ਜਿਸ ਤਰ੍ਹਾਂ ਟੈਂਪਰੇਚਰ ਜਿੰਨੇ ਜ਼ਿਆਦਾ ਰਾਈਜ਼ ਨਹੀਂ ਕਰ ਰਿਹਾ ਜਿਸ ਤਰ੍ਹਾਂ ਆਪਾਂ ਦੇਖਦੇ ਆਂ ਕਿ ਕੱਲ ਸਾਡੇ ਕੋਲ 30 ਡਿਗਰੀ ਸੀ ਜਿਵੇਂ 5 6 ਡਿਗਰੀ ਟੈਂਪਰੇਚਰ ਫਾਲ ਕੀਤਾ ਸੋ ਗ੍ਰੈਜੂਲੀ ਹੁਣ ਟੈਂਪਰੇਚਰ ਰਾਈਜ਼ ਕਰੇਗਾ ਬਟ ਇਹ ਹੈ ਕਿ ਜਿਸ ਤਰ੍ਹਾਂ بارش ਜਿਵੇਂ ਟੁੱਟ ਵੀ ਹੈਗੀ ਹੈ ਕਿਤੇ ਕਿਤੇ ਛਿੱਟੇ ਹੈ ਬਹੁਤ ਜ਼ਿਆਦਾ بارش ਨਹੀਂ ਹੈ ਹਵਾ ਵੀ ਇੰਨੀ ਜ਼ਿਆਦਾ ਨਹੀਂ ਚੱਲ ਸਕਦੀ ਤੋ ਥੋੜਾ ਜਿਆ ਤਾਂ ਹੁਣ ਆਪਾਂ ਨੂੰ ਇੱਕ ਦੋ ਦਿਨ ਗਰਮੀ ਜਿਹੜੀ ਆ ਉਹਨੂੰ ਸਹਾਰਨਾ ਪਏਗਾ। ਗੱਲ ਹੋਰਾਂ ਨੇ ਦੱਸਿਆ ਕਿ ਆਉਂਦੇ ਦਿਨਾਂ 'ਚ ਪੰਜਾਬ 'ਚ ਭਾਰਮੀ ਪੈਣ ਦੇ ਅਸਾਰ ਨੇ ਬਾਕੀ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਿਰ ਕੁਦਰਤ ਕਦੋਂ ਕਰਵਟ ਲਵੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸੋ। ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸਰਿੰਦਰ ਸੋਨ ਦੀ ਰਿਪੋਰਟ।